ਅ, ਯੁੱਧ ਨਸ਼ਿਆਂ ਵਿਰੁੱਧ ਚ ਸਾਡੀ ਫਿਰੋਜ਼ਪੁਰ ਪੁਲਿਸ ਨੂੰ ਬਹੁਤ ਵਧੀਆ ਸਫਲਤਾ ਹਾਸਲ ਹੋਈ, ਜਦੋਂ ਸਾਡੇ ਐਸਪੀਡੀ, ਡੀਐਸਪੀਡੀ, ਡੀਐਸਪੀ ਸਿਟੀ ਤੇ ਸਾਡੇ ਸੀਆਈਏ ਇੰਚਾਰਜ ਵੱਲੋਂ, ਇਹਨਾਂ ਸਾਰੀ ਟੀਮ ਸਾਡੀ ਵੱਲੋਂ, ਜਿਹੜੀ ਸੀਆਈਏ ਦੀ ਟੀਮ ਵੱਲੋਂ ਬਹੁਤ ਵਧੀਆ ਕਾਰਗੁਜ਼ਾਰੀ ਦਿਖਾਉਂਦੇ ਹੋਏ ਦੋ ਕਿਲੋ ਚਾਰ ਸੌ ਪਚਾਨਵੇਂ ਗ੍ਰਾਮ ਹੈਰੋਇਨ, ਤੀਹ ਗ੍ਰਾਮ ਅਫੀਮ ਤੇ ਦੋ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਕੀਤੇ ਆ, ਤਿੰਨ ਵੱਖ-ਵੱਖ ਮੁਕੱਦਮੇ 'ਚ। ਤੇ ਇੱਕ ਹੋਰ ਮੁਕੱਦਮੇ 'ਚ ਅਸਲਾ ਐਕਟ ਦੇ ਵਿੱਚ, ਉਹਦੇ ਵਿੱਚ ਇੱਕ ਮੁਕੱਦਮੇ 'ਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਦੋ ਪਿਸਟਲ ਬੱਤੀ ਬੋਰ ਸਮੇਤ ਸਤਾਰਾਂ ਜਿੰਦਾ ਰੌਂਦ ਬੱਤੀ ਬੋਰ ਤੇ ਇੱਕ ਮੋਬਾਈਲ ਫੋਨ, ਇੱਕ ਕਾਰ ਸਵਿਫਟ ਬਰਾਮਦ ਕੀਤੀ ਹੈ।
ਸਰ, ਜਿਹੜੀ ਜੀ।
ਇਹ ਜਿਹੜਾ ਹਾਂਜੀ।
ਜਿਹੜੀ ਹੈਰੋਇਨ ਫੜੀ ਹੈ ਸਰ, ਇਹ ਕਿੱਥੋਂ ਫੜੀ ਹੈਗੀ ਹੈ? ਇਹਦੇ ਵਿੱਚ ਜਿਹੜੇ ਅਹ, ਮਹਿਲਾ ਵੀ ਹੈਗੀ ਹੈ ਸਰ, ਉਸੇ ਬਾਰੇ।
ਇਹਦੇ ਵਿੱਚ ਜੀ ਮੁਕੱਦਮਾ ਨੰਬਰ ਇੱਕ ਸੌ ਛਿਹੱਤਰ ਦਰਜ ਕੀਤਾ ਹੈ ਥਾਣਾ ਸਦਰ ਫਿਰੋਜ਼ਪੁਰ 'ਚ। ਇੱਥੇ ਸੀਆਈਏ ਦੀ ਟੀਮ ਵੱਲੋਂ ਇਹਨਾਂ ਨੂੰ ਇਨਫੋਰਮੇਸ਼ਨ ਸੀਗੀ ਤੇ ਇਹਨਾਂ ਨੇ ਨਾਕਾਬੰਦੀ ਕੀਤੀ ਸੀ ਦੁਲਚੀ ਕੇ ਬੰਨ ਥਾਣਾ ਸਦਰ ਏਰੀਏ ਦੇ ਵਿੱਚ। ਉੱਥੇ ਬਲਵਿੰਦਰ ਸਿੰਘ ਉਰਫ ਬੱਬੂ, ਉਮਰ ਕਰੀਬ ਤੀਹ ਸਾਲ ਹੈ, ਪੁੱਤਰ ਬਗੀਚਾ ਸਿੰਘ ਤੇ ਚਰਨਜੀਤ ਕੌਰ ਉਰਫ- ਉਰਫ ਚੰਨੋ ਬਾਈ, ਉਮਰ ਪਚਵੰਜਾ ਕੁ ਸਾਲ, ਪਤਨੀ ਬਗੀਚਾ ਸਿੰਘ, ਇਹ ਦੋਨੇ ਆ ਰਹੇ ਸੀ ਤੇ ਇਹਨਾਂ ਨੂੰ ਦੋਨਾਂ ਨੂੰ ਅ, ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਇੱਕ ਕਿਲੋ ਅੱਠ ਸੌ ਪੰਦਰਾਂ ਗ੍ਰਾਮ ਹੈਰੋਇਨ, ਦੋ ਮੋਬਾਈਲ ਫੋਨ ਤੇ ਇੱਕ ਮੋਟਰਸਾਈਕਲ ਅ, ਇਹਨਾਂ ਤੋਂ ਬਰਾਮਦ ਹੋਇਆ।
ਇਹ ਮਾਂ ਪੁੱਤ ਹੈ ਜੀ? ਮਾਂ ਪੁੱਤ ਨਹੀਂ?
ਇਹ ਮਾਂ ਪੁੱਤ ਹੈ ਜੀ।
ਪਹਿਲਾਂ ਵੀ ਇਹਨਾਂ ਦੇ
ਇਹਨਾਂ ਦਾ ਇੱਕ ਲੜਕਾ ਪਹਿਲਾਂ ਵੀ ਇਸੇ ਕੰਮ ਦੇ ਵਿੱਚ ਜੇਲ੍ਹ ਦੇ ਵਿੱਚ ਹੈ ਜੀ, ਉੱਤੇ ਪਰਚਾ ਦਰਜ ਹੈ।
ਸਾਰਾ ਟੱਬਰ ਹੀ ਵੇਚਦਾ ਸੀ ਜੀ?
ਹਾਂਜੀ ਹਾਂਜੀ।
ਕਿੱਥੋਂ ਰਹਿਣ ਵਾਲੇ ਸਰ?
ਇਹ ਜੀ ਆਪਣੇ ਅ, ਪਿੰਡ ਨਿਹੱਲੇ ਵਾਲਾ, ਥਾਣਾ ਅ, ਸਦਰ ਫਿਰੋਜ਼ਪੁਰ, ਨਿਹੱਲੇ ਵਾਲਾ ਕਿਲ ਚੋਂ।
ਜਿਹੜੇ ਸਰ ਵੈਪਨ ਫੜੇ ਹੈਗੇ ਜੀ?
ਇਹ ਵੈਪਨਸ ਇੱਕ ਦੂਸਰੇ ਮੁਕੱਦਮੇ ਦੇ ਵਿੱਚ, ਅ, ਮੁਕੱਦਮਾ ਨੰਬਰ ਅੱਸੀ ਜਿਹੜਾ ਪੱਚੀ ਆਰਮਜ਼ ਐਕਟ ਥਾਣਾ ਸਦਰ ਜ਼ੀਰਾ ਦੇ ਵਿੱਚ ਜਸ਼ਨਪ੍ਰੀਤ ਸਿੰਘ ਤੇ ਦੇਵ ਤੇ ਇੱਕ ਗੁਰਪ੍ਰਤਾਪ ਸਿੰਘ ਉਰਫ ਗੋਰਾ, ਇਹ ਦੋ ਜਣੇ ਤਾਂ ਉੱਥੋਂ ਦੇ ਸਦਰ ਜੀਰੇ ਦੇ ਤੇ ਸਿਟੀ ਜੀਰੇ ਦੇ ਰਹਿਣ ਵਾਲੇ ਆ ਤੇ ਇੱਕ ਅ, ਤੀਸਰਾ ਵੀ ਸਿਟੀ ਧੱਕਾ ਬਸਤੀ ਸਿਟੀ ਜ਼ੀਰਾ ਦਾ ਹੈ। ਇਸ ਨੂੰ ਇਹਦੀ ਗ੍ਰਿਫਤਾਰੀ ਰਹਿੰਦੀ ਹੈ। ਦੋ ਜਣੇ ਗ੍ਰਿਫਤਾਰ ਕੀਤੇ ਆ। ਦੋ ਪਿਸਟਲ ਬੱਤੀ ਬੋਰ, ਸਤਾਰਾਂ ਜਿੰਦਾ ਰੌਂਦ ਬੱਤੀ ਬੋਰ ਤੇ ਇੱਕ ਮੋਬਾਈਲ ਫੋਨ ਐਪਲ ਤੇ ਇੱਕ ਕਾਰ ਸਵਿਫਟ ਇਹਨਾਂ ਤੋਂ ਬਰਾਮਦ ਕੀਤੀ ਹੈ।
ਸਰ, ਇਹਨਾਂ ਨੇ ਕਿਸੇ ਨੂੰ ਅਹ, ਅੰਜਾਮ ਦੇਣਾ ਸੀ ਵਾਰਦਾਤ ਨੂੰ? ਇਹ ਪਿਸਟਲ ਜਿਹੜੇ ਆ ਉਹ ਕਿੱਥੋਂ ਲੈ ਕੇ ਆਏ ਹੈਗੇ ਸੀਗੇ?
ਇਹ ਜਿਹੜੀ ਇਹਨਾਂ ਦੀ ਚੱਲ ਰਹੀ ਹੈ ਜੀ, ਹਜੇ ਪੁੱਛਗਿੱਛ ਚੱਲ ਰਹੀ ਹੈ। ਜਿਵੇਂ ਜਿਵੇਂ ਸਾਨੂੰ ਅੱਗੇ ਪਤਾ ਲੱਗੂਗਾ, ਇਹਦੇ ਜਿਹੜੇ ਸਾਥੀ ਇਹਨੇ ਦੱਸੇ ਆ ਇੱਕ ਦੋ ਜਣੇ, ਜਿਵੇਂ ਆ ਗੁਰਪ੍ਰਤਾਪ ਜਿਹੜਾ ਫੜਨ ਵਾਲਾ ਰਹਿੰਦਾ, ਮੇਨਲੀ ਇਸ ਦੇ ਇਹ ਇਸ ਤੇ ਲਾ ਰਹੇ ਆ ਵੀ ਇਹਨੇ ਸਾਨੂੰ ਹਥਿਆਰ ਦਿੱਤੇ ਆ ਤੇ ਬਾਕੀ ਜਿਹੜੇ ਪੁੱਛਗਿੱਛ ਜਦੋਂ ਉਹਨੂੰ ਵੀ ਫੜ ਲਾਂਗੇ, ਅੱਗੇ ਹੋਰ ਕੜੀਆਂ ਖੁੱਲਣਗੀਆਂ ਜੀ ਤੇ ਉਸ ਦੇ ਮੁਤਾਬਕ ਹੀ ਅੱਗੇ ਕਾਰਵਾਈ ਕਰਾਂਗੇ।